ਜਦੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਪੰਜੋਖਰੇ ਧਰਤੀ ਜਾ ਕੇ ਪੜਾਅ ਕੀਤਾ ਨਾ, ਹਜ਼ਾਰਾਂ ਦੀ ਤਦਾਦ ਨਾਲ ਸੰਗਤਾਂ ਦਰਸ਼ਨ ਕਰਨ ਵਾਸਤੇ ਆਈਆਂ, ਆਪਣੇ ਸਤਿਗੁਰਾਂ ਦੇ ਦੀਦਾਰ ਕੀਤੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਸਿੱਖ ਆਪਣੇ ਗੁਰੂ ਦੇ ਦਰਸ਼ਨ ਕਰਕੇ ਜਿਉਂਦਾ ਹੈ। ਹਜ਼ਾਰਾਂ ਹੀ ਸੰਗਤਾਂ ਦਰਸ਼ਨ ਕਰਨ ਵਾਸਤੇ ਸਤਿਗੁਰਾਂ ਦੇ ਉਤਾਵਲੀਆਂ ਹੋਈਆਂ ਤੇ ਪਹੁੰਚੀਆਂ। ਇੰਨੀ ਭਾਰੀ ਸੰਗਤ ਨੂੰ ਇਕੱਠਿਆਂ ਵੇਖ ਕੇ, ਗੁਰਾਂ ਦੀ ਮਹਿਮਾ ਨੂੰ ਵੇਖ ਕੇ, ਇੱਕ ਪੰਡਤ ਜਿਹੜਾ ਲਾਲ ਚੰਦ ਸੀ, ਉਹਨੇ ਵੇਖਿਆ ਵੀ ਛੋਟੇ ਜਿਹੇ ਬੱਚੇ ਦੇ ਲੋਕੀ ਦਰਸ਼ਨ ਕਰਦੇ ਪਏ ਨੇ। ਹੁਣ ਵਿਦਵਤਾ ਦਾ ਮਾਣ ਬੜਾ ਮਾੜਾ ਹੁੰਦਾ ਏ, ਵਿਦਵਤਾ ਹੋਣੀ ਬੜੀ ਵਧੀਆ ਗੱਲ ਹੈ। ਗਿਆਨੀ ਬਣਨਾ ਬੜਾ ਸੌਖਾ ਹੈ, ਚਾਰ ਕਿਤਾਬਾਂ ਪੜ੍ਹੀਆਂ ਬੰਦਾ ਗਿਆਨੀ ਬਣ ਜਾਂਦਾ, ਪਰ ਬ੍ਰਹਮ ਗਿਆਨੀ ਹੋਣਾ ਉਹ ਤਾਂ ਆਪ ਪਰਮੇਸ਼ਰ ਹੋ ਜਾਂਦਾ। ਫਿਰ ਗਿਆਨੀਆਂ ਦੀ ਘਾਟ ਨਹੀਂ ਹੈ, ਤੇ ਜਿਹੜੇ ਗਿਆਨੀ ਹੁੰਦੇ ਨੇ ਨਾ ਬਹੁਤੇ, ਉਹ ਬ੍ਰਹਮ ਗਿਆਨੀ ਨੂੰ ਮੰਨਦੇ ਵੀ ਨਹੀਂ, ਕਿਉਂਕਿ ਉਹਨਾਂ ਦੀ ਅਵਸਥਾ ਨਹੀਂ ਹੁੰਦੀ, ਉਹ ਕਿਤਾਬੀ ਕੀੜੇ ਬਣ ਜਾਂਦੇ ਨੇ, ਕਿਤਾਬਾਂ ਤੱਕ ਸੀਮਿਤ ਹੁੰਦੇ ਨੇ। ਕੋਈ ਵਿਰਲਾ ਵਿਦਵਾਨ ਹੈ ਜਿਹੜਾ ਕਿਤਾਬਾਂ ਤੋਂ ਉੱਪਰ ਉੱਠੇ, ਕਿਤਾਬੀ ਅੱਖਰਾਂ ਤੋਂ ਉੱਪਰ ਉੱਠੇ, ਜਿਹੜਾ ਬ੍ਰਹਮ ਦੇ ਨਾਲ ਸਾਂਝ ਪਾ ਲੇ, ਉਸ ਨੂੰ ਗੁਰੂ ਬ੍ਰਹਮ ਗਿਆਨੀ ਆਖਦੇ ਨੇ। ਬ੍ਰਹਮ ਗਿਆਨੀ ਆਪ ਪਰਮੇਸ਼ਰ, ਪਰਮੇਸ਼ਰ ਦਾ ਰੂਪ ਹੋ ਜਾਂਦਾ। ਪੰਡਤ ਲਾਲ ਚੰਦ ਆਖਣ ਲੱਗਾ, ਕਹਿਣ ਲੱਗਾ ਜੀ ਹੁਣ ਧਰਮ ਦਾ ਦਿਵਾਲਾ ਨਿਕਲ ਚੁੱਕਾ ਹੈ। ਪਾਤਸ਼ਾਹ ਕਹਿੰਦੇ ਕੀ ਗੱਲ ਹੋ ਗਈ ਪੰਡਤ ਜੀ? ਕਹਿੰਦਾ ਜੀ ਸਾਡੇ ਸ੍ਰੀ ਕ੍ਰਿਸ਼ਨ ਹੋਏ ਨੇ, ਆਪਾਂ ਉਹਨਾਂ ਨੂੰ ਭਗਵਾਨ ਕਹਿੰਦੇ ਆ, ਤੇ ਤੁਸੀਂ ਕਿੱਡਾ ਵੱਡਾ ਨਾਮ ਰਖਵਾਈ ਫਿਰਦੇ ਜੇ ਛੋਟੀ ਜਿਹੀ ਉਮਰ 'ਚ, ਸ੍ਰੀ ਗੁਰੂ ਹਰਿ ਕ੍ਰਿਸ਼ਨ ਜੀ, ਕਿੱਡਾ ਵੱਡਾ ਨਾਮ ਹੈ ਇੰਨੀ ਛੋਟੀ ਜਿਹੀ ਉਮਰ 'ਚ। ਪਾਤਸ਼ਾਹ ਕਹਿੰਦੇ ਪੰਡਤ ਜੀ ਲਾਗੇ ਬੈਠੋ, ਜੇਕਰ ਕੋਈ ਅੱਖਰ ਵਾਧੂ ਹੋਇਆ ਤੇ ਆਪਾਂ ਉਹਨੂੰ ਪਾਸੇ ਕਰ ਦਿਆਂਗੇ। ਕਹਿੰਦੇ ਜੀ ਗੁਰੂ ਮੈਨੂੰ ਤਾਂ ਆਖਦੇ ਨੇ, ਹਰਕ੍ਰਿਸ਼ਨ ਮਹਾਰਾਜ ਕਹਿੰਦੇ ਕਿ ਗੁਰੂ ਪਿਤਾ ਜੀ ਨੇ, ਗੁਰੂ ਨਾਨਕ ਦੀ ਜੋਤ ਨੇ ਮੈਨੂੰ ਗੁਰਤਾ ਗੱਦੀ ਤੇ ਬਿਠਾਇਆ ਹੈ, ਇਹ ਸੰਗਤ ਮੈਨੂੰ ਤਾਂ ਗੁਰੂ ਆਖਦੀ ਹੈ, ਇਹ ਅੱਖਰ ਵਾਧੂ ਨਹੀਂ ਹੈ। ਹਰ ਮੈਨੂੰ ਤਾਂ ਆਖਦੇ ਨੇ ਮੇਰੇ ਪਿਤਾ ਜੀ ਗੁਰੂ ਹਰ ਰਾਏ ਮਹਾਰਾਜ ਨੇ, ਹਰ ਸ਼ਬਦ ਮੈਨੂੰ ਆਪਣੇ ਪਿਤਾ ਕੋਲੋਂ ਮਿਲਿਆ ਹੈ।
ਤੇ ਕ੍ਰਿਸ਼ਨ ਸ਼ਬਦ, ਕ੍ਰਿਸ਼ਨਾ ਦੇਵੀ ਮੇਰੀ ਮਾਤਾ ਦਾ ਨਾਮ ਹੈ, ਇਹ ਸ਼ਬਦ ਮੈਨੂੰ ਮੇਰੀ ਮਾਂ ਨੇ ਦਿੱਤਾ ਹੈ। ਮੇਰੀ ਮਾਤਾ ਦਾ ਨਾਮ ਹੈ ਕ੍ਰਿਸ਼ਨਾ ਦੇਵੀ, ਇਸ ਕਰਕੇ ਵੀ ਸ਼ਬਦ ਵਾਧੂ ਨਹੀਂ ਹੈਗਾ। ਸਾਹਿਬ ਮੈਨੂੰ ਸਤਿਕਾਰ ਦੇ ਨਾਲ ਆਖਦੇ ਨੇ ਜੀ, ਸੰਗਤਾਂ ਸਤਿਕਾਰ ਦੇ ਨਾਲ ਆਖਦੀਆਂ ਨੇ, ਪੰਡਤ ਜੀ ਜਿਹੜੀ ਚੀਜ਼ ਤੁਹਾਨੂੰ ਵਾਧੂ ਲੱਗਦੀ ਹੈ ਤੁਸੀਂ ਮੈਨੂੰ ਨਾ ਆਖੋ। ਪੰਡਤ ਜੀ ਕਹਿੰਦੇ ਮੈਂ ਇਹਨਾਂ ਬਾਤਾਂ ਦੇ ਵਿੱਚ ਨਹੀਂ ਪੈਂਦਾ। ਸਾਡੇ ਕ੍ਰਿਸ਼ਨ ਨੇ ਗੀਤਾ ਉਚਾਰੀ ਹੈ, ਭਗਵਾਨ ਸੀ, ਤੁਸੀਂ ਤਾਂ ਗੀਤਾ ਦੇ ਅਰਥ ਹੀ ਕਰਦੇ ਹੋ ਤੇ ਮੈਂ ਕ੍ਰਿਸ਼ਨ ਮੰਨ ਜਾਂ ਤੁਹਾਨੂੰ। ਪਾਤਸ਼ਾਹ ਕਹਿੰਦੇ ਪੰਡਤ ਜੀ ਅਸੀਂ ਗੀਤਾ ਦੇ ਅਰਥ ਨਹੀਂ ਕਰ ਸਕਦੇ। ਪੰਡਤ ਕਹਿੰਦਾ ਮੈਨੂੰ ਵੀ ਇਹੀ ਉਮੀਦ ਸੀ ਤੁਹਾਡੇ ਤੋਂ, ਕਿਉਂਕਿ ਤੁਸੀਂ ਅਜੇ ਬਚਪਨ ਵਿੱਚ ਹੋ, ਤੁਸੀਂ ਗੀਤਾ ਪੜ੍ਹੀ ਵੀ ਨਹੀਂ ਹੋਣੀ, ਤੁਸੀਂ ਅਰਥ ਕਿਵੇਂ ਕਰੋਗੇ? ਪਾਤਸ਼ਾਹ ਕਹਿੰਦੇ ਪੰਡਤ ਜੀ ਅਸੀਂ ਤਾਂ ਨਹੀਂ ਗੀਤਾ ਦੇ ਅਰਥ ਕਰ ਰਹੇ ਕਿ ਜੇਕਰ ਗੀਤਾ ਦੇ ਅਰਥ ਵੀ ਕਰ ਦਿੱਤੇ ਤੇ ਤੁਸੀਂ ਆਖਣਾ ਹੈ ਵੀ ਸਤਿਗੁਰਾਂ ਦੇ ਘਰ ਪੈਦਾ ਹੋਏ ਨੇ ਤੇ ਇਹਨਾਂ ਨੇ ਗੀਤਾ ਦੇ ਕੋਈ ਨਾ ਕਿਤੇ ਅਰਥ ਸੁਣੇ ਹੋਣਗੇ, ਵਿਦਵਾਨ ਜਨ ਆਉਂਦੇ ਰਹਿੰਦੇ ਨੇ ਗੁਰੂ ਘਰਾਂ 'ਚ। ਇਸ ਕਰਕੇ ਪੰਡਤੀ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਕੋਈ ਵੀ ਪਿੰਡ ਦਾ ਬੰਦਾ ਲੈ ਆਓ, ਗੀਤਾ ਦੇ ਅਰਥ ਤੇ ਉਹ ਵੀ ਕਰ ਦੇਗਾ। ਪੰਡਤ ਬੜਾ ਖੁਸ਼ ਹੋਇਆ, ਕਹਿੰਦਾ ਬਚਪਨਾ ਹੈ, ਉਮਰ ਬਚਪਨੇ ਵਾਲੀ ਹੈ ਤੇ ਬਾਤਾਂ ਵੀ ਬਚਪਨੇ ਵਾਲੀਆਂ ਹੀ ਨੇ। ਕਹਿੰਦਾ ਜੀ ਕੋਈ ਵੀ ਲੈ ਆਵਾਂ? ਸਤਿਗੁਰੂ ਕਹਿੰਦੇ ਵੀ ਕੋਈ ਵੀ ਲੈ ਆ। ਉਹ ਖੁਸ਼ ਹੋ ਗਿਆ, ਕਹਿੰਦਾ ਵੀ ਆਹ ਤੇ ਗੱਲ ਬੱਚਿਆਂ ਵਾਲੀ ਹੋ ਗਈ ਨਾ, ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ, ਜੇ ਇੱਕ ਅੱਧ ਚੰਗੀ ਕਰੇ ਦੂਜੀ ਪੀਵੇ ਰਸ, ਹੋਏ ਇਆਣਾ ਕਰੇ ਕੰਮ ਆਣ ਨਾ ਸਕੇ ਰਾਸ। ਹਰਕ੍ਰਿਸ਼ਨ ਮਹਾਰਾਜ ਨੇ ਬੱਚਿਆਂ ਵਾਲੀ ਗੱਲ ਕੀਤੀ ਹੈ ਵੀ ਕੋਈ ਵੀ ਲੈ ਆਓ। ਇਹ ਉਦੋਂ ਜਲ ਧੋਂਦੇ ਹੁੰਦੇ ਸੀ ਘਰਾਂ ਵਿੱਚ, ਖੂਹਾਂ ਤੋਂ ਲਿਆ ਕੇ ਨਾ। ਪੰਡਤ ਕਹਿੰਦਾ ਵੀ ਸ਼ੂਦਰਾਂ ਨੂੰ ਮੰਦਰ ਅੰਦਰ ਜਾਣ ਦਾ ਅਧਿਕਾਰ ਨਹੀਂ ਹੈ। ਜਿਹੜਾ ਛੱਜੂ ਝੀਵਰ ਸੀ ਨਾ, ਉਹ ਇੱਕ ਸ਼ੂਦਰ ਸੀ, ਤੇ ਵੈਸੇ ਵੀ ਥੋੜਾ ਜਿਹਾ ਸਰੀਰ ਪੱਖੋਂ ਸੁਰਤ ਪੱਖੋਂ ਇੰਨਾ ਜ਼ਿਆਦਾ ਕਾਇਮ ਨਹੀਂ ਸੀ ਹੈਗਾ, ਤੇ ਜ਼ੁਬਾਨ ਤੋਂ ਵੀ ਇੰਨਾ ਬੋਲ ਨਹੀਂ ਸੀ ਸਕਦਾ। ਕਹਿੰਦਾ ਵੀ ਲੈ ਆਹ ਤੇ ਗੱਲ ਬਣ ਗਈ। ਪਾਤਸ਼ਾਹ ਕਹਿੰਦੇ ਸੀ ਕਿਸੇ ਨੂੰ ਵੀ ਲੈ ਆਵੀਂ, ਤੇ ਇਹ ਤੇ ਕਦੀ ਮੰਦਰ ਦੀਆਂ ਪੌੜੀਆਂ ਨਹੀਂ ਚੜ੍ਹਿਆ, ਨਾ ਇਹਨੇ ਕਦੇ ਗੀਤਾ ਸੁਣੀ ਹੈ, ਅਰਥ ਕਰਨੇ ਸੁਣਨੇ ਦਾ ਬੜੀ ਦੂਰ ਦੀ ਗੱਲ ਹੈ, ਇਹ ਤਾਂ ਬੋਲ ਨਹੀਂ ਸਕਦਾ, ਜੇ ਆਉਂਦੇ ਵੀ ਹੋਣਗੇ ਤੇ ਬੋਲ ਨਹੀਂ ਸਕਦਾ, ਇਹਦੀ ਜ਼ੁਬਾਨ ਹੀ ਨਹੀਂ ਚੱਲਣੀ ਕਿਉਂਕਿ ਇਹ ਤਾਂ ਗੂੰਗਾ।
ਚਤਰਾਈ ਕਰਕੇ, ਚਲਾਕੀ ਕਰਕੇ ਪੰਡਤ ਜਿਹੜਾ ਲੈ ਕੇ ਆ ਗਿਆ। ਕਹਿੰਦਾ ਪਾਤਸ਼ਾਹ ਤੁਸੀਂ ਕਹਿੰਦੇ ਸੀ ਕੋਈ ਵੀ ਲੈ ਆਇਓ। ਪਾਤਸ਼ਾਹ ਕਹਿੰਦੇ ਬਿਲਕੁਲ ਆਖਿਆ ਸੀ। ਕਹਿੰਦੇ ਆ ਜੇ ਬੈਠਾ। ਆਪ ਪੰਡਤ ਜੀ ਉੱਚਾ ਬਹਿਣ ਲੱਗੇ ਤੇ ਛੱਜੂ ਝੀਵਰ ਜ਼ਮੀਨ ਤੇ ਬੈਠਾ। ਪਾਤਸ਼ਾਹ ਕਹਿੰਦੇ ਨਹੀਂ ਪੰਡਤ ਜੀ, ਅੱਜ ਤੁਸੀਂ ਜ਼ਮੀਨ ਤੇ ਬੈਠੋ, ਛੱਜੂ ਝੀਵਰ ਉੱਚੀ ਥਾਂ ਬੈਠੇਗਾ। ਕਹਿੰਦਾ ਪੰਡਤ ਜੀ ਇਹ ਕਿਵੇਂ? ਕਹਿੰਦੇ ਇਹਨੇ ਗੀਤਾ ਦੇ ਅਰਥ ਕਰਨੇ ਨੇ ਤੇ ਤੂੰ ਸੁਣਨੇ ਨੇ। ਸੁਣਨ ਵਾਲਾ ਹਮੇਸ਼ਾ ਹੀ ਥੱਲੇ ਬੈਠਾ ਬੈਠਦਾ ਹੈ ਤੇ ਵਿਦਵਾਨ ਹਮੇਸ਼ਾ ਹੀ ਉੱਪਰ ਬੈਠਦਾ ਹੈ। ਅਸੀਂ ਵਿਦਵਾਨਾਂ ਦੀ ਕਦਰ ਕਰਦੇ ਹਾਂ। ਕਹਿੰਦੇ ਜੀ ਇਹ ਸ਼ੂਦਰ ਹੈ। ਪਾਤਸ਼ਾਹ ਕਹਿੰਦੇ ਤੁਹਾਡੇ ਘਰ 'ਚ ਹੋਏਗਾ, ਸਾਡੇ ਘਰ 'ਚ ਨਹੀਂ ਹੈ। ਸਾਡੇ ਘਰ 'ਚ ਤਾਂ ਇੱਥੇ ਹਰੇਕ ਨੂੰ ਗਲ ਨਾਲ ਲਾਇਆ ਗਿਆ ਹੈ। ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਆਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਪਾਤਸ਼ਾਹ ਕਹਿੰਦੇ ਅਸੀਂ ਤਾਂ ਇਹਨਾਂ ਦਾ ਸਨਮਾਨ ਬੜਾ ਕਰਦੇ ਹਾਂ, ਜਿੱਥੇ ਨੀਚ ਸੰਭਾਲੀਣ ਤਿੱਥੇ ਨਦਰ ਤੇਰੀ ਬਖਸ਼ੀਸ਼। ਪੰਡਤ ਥੱਲੇ ਬੈਠ ਗਏ। ਗੁੱਸਾ ਬੜਾ ਪੰਡਤ ਨੂੰ ਕਿ ਪਹਿਲੀ ਵਾਰ ਕਿਸੇ ਨੇ ਜ਼ਮੀਨ ਤੇ ਬਿਠਾ ਕੇ ਰੱਖ ਦਿੱਤਾ, ਐਡਾ ਤਗੜਾ ਮੈਂ ਵਿਦਵਾਨ, ਤੇ ਜਿਹਨੂੰ ਆਉਂਦਾ ਕੁਛ ਨਹੀਂ ਹੈ ਉਹ ਮੇਰੇ ਤੋਂ ਉੱਚਾ ਬਿਠਾ ਕੇ ਰੱਖ ਦਿੱਤਾ, ਜਿਹਨੂੰ ਅਸੀਂ ਮੰਦਰ ਦੀਆਂ ਪੌੜੀਆਂ ਨਹੀਂ ਕਦੀ ਚੜ੍ਹਨ ਦਿੰਦੇ। ਖੈਰ ਅੰਦਰੋਂ ਅੰਦਰ ਹੀ ਖੁਸ਼ ਬੜਾ ਏ, ਕਹਿੰਦਾ ਇਹਨੇ ਬੋਲਣਾ ਹੀ ਨਹੀਂ, ਅਰਥ ਕਰਨੇ ਤਾਂ ਬੜੀ ਦੂਰ ਦੀ ਗੱਲ ਨੇ, ਇਹ ਤੇ ਬੋਲ ਹੀ ਨਹੀਂ ਸਕਦਾ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਵੀ ਗੀਤਾ ਦੇ ਸ਼ਲੋਕ ਪੜ੍ਹੋ। ਕਹਿੰਦਾ ਕੋਈ ਵੀ ਪੜ੍ਹਦੇ ਆ ਜੀ? ਕਹਿੰਦਾ ਪਾਤਸ਼ਾਹ ਕਹਿੰਦੇ ਕੋਈ ਵੀ ਪੜ੍ਹ। ਗੀਤਾ ਦੇ ਸ਼ਲੋਕ ਉਚਾਰਨ ਹੋਏ ਤੇ ਛੱਜੂ ਝੀਵਰ ਨੂੰ ਸਤਿਗੁਰਾਂ ਨੇ ਹੁਕਮ ਕੀਤਾ ਕਿ ਭਾਈ ਜੀ ਇਹ ਗੀਤਾ ਦੇ ਅਰਥ, ਇਹਨਾਂ ਸ਼ਲੋਕਾਂ ਦੇ ਅਰਥ ਉਹ ਤੁਸੀਂ ਕਰਨੇ ਨੇ। ਪੰਡਤ ਜੀ ਗੀਤਾ ਦੇ ਸ਼ਲੋਕ ਪੜ੍ਹਦੇ ਪਏ ਤੇ ਛੱਜੂ ਝੀਵਰ ਉਸ ਗੀਤਾ ਦੇ ਅਰਥ ਕਰਦਾ ਪਿਆ। ਆਖੋ ਇੱਕ ਸਤਨਾਮ ਸ੍ਰੀ ਸਤਨਾਮ ਸ੍ਰੀ। ਸਤਿਗੁਰੂ ਦੇ ਦਰ ਤੇ ਜਿਹੜਾ ਜ਼ੁਬਾਨ ਤੋਂ ਬੋਲ ਨਹੀਂ ਸਕਦਾ, ਜਿਹਨੇ ਕਦੀ ਗੀਤਾ ਦੇ ਦਰਸ਼ਨ ਨਹੀਂ ਕੀਤੇ, ਜਿਹੜਾ ਕਦੀ ਮੰਦਰ ਦੀਆਂ ਪੌੜੀਆਂ ਨਹੀਂ ਚੜ੍ਹਿਆ, ਉਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਗੀਤਾ ਦੇ ਅਰਥ ਕਰਨ ਲਾ ਦਿੱਤਾ। ਉਸ ਪੰਡਤ ਨੇ ਆਪਣਾ ਉਸੇ ਵੇਲੇ ਜਨੇਊ ਲਾਹ ਕੇ ਸਤਿਗੁਰਾਂ ਦੇ ਚਰਨਾਂ 'ਚ ਰੱਖ ਦਿੱਤਾ ਸੀ। ਕਹਿੰਦਾ ਪਾਤਸ਼ਾਹ ਮੇਰੇ ਕੋਲ ਭੁੱਲ ਹੋ ਗਈ, ਚਲਾਕੀਆਂ ਚਤਰਾਈਆਂ ਮੈਂ ਵਰਤੀਆਂ ਪਰ ਕਿਤੇ ਕੰਮ ਨਹੀਂ ਆਈਆਂ। ਸਤਿਗੁਰਾਂ ਨੇ ਬਾਣੀ 'ਚ ਵੀ ਲਿਖਿਆ ਹੈ, ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਚਤਰਾਈ ਨਾ ਪਾਇਆ ਕਿਨੇ ਤੂੰ ਸੁਣ ਮਨ ਮੇਰਿਆ। ਕਹਿਣ ਲੱਗਾ ਪਾਤਸ਼ਾਹ ਮੈਨੂੰ ਆਪਣਾ ਸਿੱਖ ਬਣਾ ਲਓ। ਅਜਮਤ ਵੇਖੀ ਨਾ, ਬਖਸ਼ਿਸ਼ ਵੇਖੀ।
ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ, ਕਹਿੰਦੇ ਉਸੇ ਪੰਡਤ ਲਾਲ ਚੰਦ ਨੇ ਗੁਰੂ ਕੋਲੋਂ ਸਿੱਖੀ ਧਾਰਨ ਕੀਤੀ, ਤੇ ਜਿਨ੍ਹਾਂ ਨੂੰ ਅੱਜ ਆਪਾਂ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਕਹਿੰਦੇ ਆ ਨਾ, ਉਹਨਾਂ ਦੇ ਵਿੱਚ ਭਾਈ ਲਾਲ ਸਿੰਘ ਬਣ ਕੇ ਉਹਨੇ ਕੁਰਬਾਨੀ ਕੀਤੀ ਹੈ। ਉਹ ਪੰਡਤ ਇਹੋ ਜਿਹੇ ਹੁੰਦੇ ਸੀ, ਮੰਨ ਜਾਂਦੇ ਸੀ, ਗਲਤੀ ਹੈ ਤੇ ਮੰਨ ਗਏ ਉਹ। ਅੱਜ ਸਾਡੇ ਵਾਲੇ ਤਾਂ ਗਲਤੀ ਮੰਨਣ ਨੂੰ ਵੀ ਤਿਆਰ ਨਹੀਂ ਹੁੰਦੇ, ਕਹਿੰਦੇ ਨਾ ਮੈਂ ਗਲਤ ਹੋ ਹੀ ਨਹੀਂ ਸਕਦਾ, ਦੁਨੀਆ ਗਲਤ ਹੋ ਸਕਦੀ ਹੈ, ਕਹਿੰਦੇ ਮੈਂ ਨਹੀਂ ਗਲਤ ਹੋ ਸਕਦਾ। ਅਜੇ ਕਿ ਬਾਣੀ ਅੰਦਰ ਵੇਖ ਲਿਖਿਆ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸਾਡੇ ਤਖਤਾਂ ਤੇ ਬੈਠੇ ਲੀਡਰ ਭੁੱਲ ਗਏ, ਗਲਤੀਆਂ ਹੋਈਆਂ ਉਹਨਾਂ ਕੋ, ਮੰਨਣ ਨੂੰ ਤਿਆਰ ਨਹੀਂ, ਕਹਿੰਦੇ ਨਾ। ਵੱਡੇ ਵੱਡੇ ਕੌਮ ਦੇ ਜਥੇਦਾਰ ਭੁੱਲ ਗਏ, ਪਰ ਮੰਨਣ ਨੂੰ ਤਿਆਰ ਨਹੀਂ, ਕਹਿੰਦੇ ਨਾ ਅਸੀਂ ਤਾਂ ਫਿਰ ਵੀ ਆਗੂ ਰਹਿਣਾ ਜੀ। ਕੌਮ ਅਗਰ ਖਤਮ ਹੋ ਚੱਲੀ, ਪਰ ਆਗੂਪੁਣਾ ਨਹੀਂ ਅੰਦਰੋਂ ਜਾ ਰਿਹਾ, ਗਲਤ ਹੁੰਦਿਆਂ ਵੀ ਨਹੀਂ ਆਗੂਪੁਣਾ ਜਾ ਰਿਹਾ, ਗਲਤ ਹੁੰਦਿਆਂ ਵੀ ਲੀਡਰਪੁਣਾ ਨਹੀਂ ਜਾ ਰਿਹਾ। ਗਲਤੀ ਮੰਨਣ ਨੂੰ ਆਪਾਂ ਤਿਆਰ ਨਹੀਂ ਆ। ਉਸ ਪੰਡਤ ਲਾਲ ਚੰਦ ਨੇ ਗਲਤੀ ਮੰਨੀ, ਸਤਿਗੁਰਾਂ ਦਾ ਸਿੱਖ ਬਣ ਗਿਆ।